ਇਹ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣ ਤੇ ਆਪਣਾ ਚੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਉਹ ਚੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲਿਆ ਉਹ ਮੈਨੂੰ ਆਪਣੇ ਘਰ ਲੈ ਗਈਆਂ ਤੇ ਮੈਂ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਨੇ ਗੱਡੀ ਲਵਾਈ ਹੈ ਤੇ ਬਾਅਦ ਵਿੱਚ ਮੈਨੂੰ ਕਹਿੰਦੇ ਕਿ ਆਇਆ ਪਾਣੀ ਪੀਲਾ ਹੈ ਤੇ ਕਹਿੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੇ ਬਾਹਰ ਕੇ ਆਗੇ ਆ ਜਾ ਤਰੇ ਅੰਦਰ ਆ ਜਾ ਤੇ ਪਾਣੀ ਪੋਣੀ ਪੀਓ ਤੇ ਮੈਂ ਇਹਿੰਦਰ ਜਾਣ ਦੀ ਡੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਤੇ ਮੇਰੇ ਕੋ ਮੋਬਾਈਲ ਉੱਪਰਸ ਚਾਬੀ ਮੇਰੇ ਖੋ ਲਈਆ ਖੋ ਲਈਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੀ ਗਿਆ ਸੀਗਾ ਇਹ ਉੱਤੇ ਨਾ ਮੇਰੀ ਉੱਤੇ ਜਨਾਨੀ ਹੋ ਰਹੀ ਗਈ ਸੀ ਉਹ ਜਨਾਨੀ ਦੇ ਨਾਲ ਨਾ ਮੈਂ ਉਹ ਕੱਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਇਹਨਾਂ ਨੇ ਮੇਰੀ ਵੀਡੀਓ ਬਣਾ ਲਾ ਗਏ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਐਕਦਾਮ ਬਲਾ ਕੇ ਲੈ ਆਪਣਾ ਐਕਦਾਮ ਕਾਂਡੂਨ ਕਰ ਲੈਣਾ ਹੋਰ ਵੀ ਕਹਿਣਾ ਦਿੱਤਾ ਹੋਏਗਾ ਮੇਰਾ ਨਾਮ ਪ੍ਰਭਦੇਵ ਸਿੰਘ ਹੈ ਕਿ ਕਰਦੇ ਹੋ ਤੂੰ ਮੈਂ ਆਟਾ ਚਲਾਉਂਦਾ ਹਾਂ ਕੀ ਗੱਲ ਬਾਤ ਹੋਈ ਜਿਹੜਾ ਸਾਡੇ ਦੁਆਰ ਤੇ ਇਹ ਗੱਲ ਇਦਾਂ ਹੈ ਕਿ ਮੈਨੂੰ ਨਾ ਸ਼ਨੀਵਾਰ ਕਿਸੇ ਲੇਡੀ ਦਾ ਫੋਨ ਆਇਆ ਨਵੇਂ ਨੰਬਰ ਤੋਂ ਹੀ ਤੇ ਮੈਨੂੰ ਕਹਿੰਦੇ ਜੀ ਅਸੀਂ ਜਾਣਾ ਸਿਹੜਾ ਸਾਹਿਬ ਮੱਥਾ ਟੇਕਣਾ ਤੇ ਆਪਣਾ ਚੰਗੀ ਮੰਦਰ ਲਾਗੇ ਆ ਜਾਓ ਤੇ ਮੈਂ ਚਲੇ ਗਿਆ ਉਹ ਚੰਗੀ ਮੰਦਰ ਲਾਗੇ ਤੇ ਉੱਥੇ ਮੈਨੂੰ ਦੋ ਜਨਾਨੀਆਂ ਮਿਲੀਆਂ ਉਹ ਮੈਨੂੰ ਆਪਣੇ ਘਰ ਲੈ ਗਈਆਂ ਕਹਿੰਦੀਆਂ ਜੀ ਆਪਣੀ ਸਾਡੀ ਫੈਮਿਲੀ ਦੇ ਹੋਰ ਵੀ ਬੰਦ ਨੰਬਰ ਹੈਗੇ ਉਹਨਾਂ ਵੀ ਜਾਣਾ ਵਾ ਮੱਥਾ ਟੇਕਣਾ ਤੇ ਉਹ ਤਿਆਰ ਹੋ ਰਹੇ ਨੇ ਤੇ ਉਹਨਾਂ ਨੇ ਵੀ ਨਾਲ ਹੀ ਲਈ ਤੇ ਨਗੇ ਚਲੋ ਕੋਈ ਨਹੀਂ ਲੈ ਲੈਨੇ ਆ ਤੇ ਨਾ ਚਲ ਗਿਆ ਘਰ ਦੇ ਉਹਨਾਂ ਦੇ ਕੋਲ ਘਰ ਦੇ ਬਾਹਰ ਉਹਨਾਂ ਗੱਡੀ ਲਵਾਈ ਆ ਤੇ ਬਾਅਦ ਵਿੱਚ ਮੈਨੂੰ ਕੰਦੇ ਕਿ ਆ ਜਾ ਪਾਣੀ ਪੀਲਾ ਹੈ ਤੇ ਕੰਦੇ ਆਪਣਾ ਆਪਣਾ ਹੀ ਘਰ ਹੈਗਾ ਵਾ ਤੇ ਬੱਚੇ ਤਿਆਰ ਹੋ ਰਹੇ ਤੇ ਬਾਹਰ ਕੇ ਆ ਗਏ ਆ ਜਾ ਘਰ ਅੰਦਰ ਆ ਜਾ ਤੇ ਪਾਣੀ ਪੁਣੀ ਪੀਓ ਤੇ ਮੈਂ ਇਹ ਅੰਦਰ ਜਾਣ ਦੀ ਦੇਰ ਆ ਮੈਂ ਅੰਦਰ ਵੜਿਆ ਹੀ ਆ ਤੇ ਉਹਨਾਂ ਨੇ ਆਪਣਾ ਕੀ ਕੀਤਾ ਬੂਆ ਬੰਦ ਕਰਤਾ ਹੈ ਤੇ ਮੇਰੇ ਕੋਲ ਮੋਬਾਈਲ ਉੱਪਰ ਚੱਲਦੀ ਮੇਰੇ ਖੋਲਿਆ ਖੋਲਿਆ ਉਹਨਾਂ ਨੇ ਤੇ ਬਾਅਦ ਵਿੱਚ ਉਹ ਮੈਨੂੰ ਲੈ ਗਏ ਤੇ ਕਮਰਾ ਖਾਲੀ ਹੀਗਾ ਸੀਗਾ ਤੇ ਉੱਤੇ ਨਾ ਮੇਰੀ ਇੱਕ ਜਨਾਨੀ ਹੋ ਰਹੀ ਗਈ ਸੀ ਤਿੰਨ ਜਨਾਨੀਆਂ ਸੀ ਤੇ ਤਿੰਨ ਹੀ ਬੰਦੇ ਹੈਗੇ ਸੀ ਤੇ ਆਪਣਾ ਉਹ ਜਨਾਨੀ ਦੇ ਨਾਲ ਨਾ ਮੈਂ ਉਹਨੂੰ ਕਪੜੇ ਲਵਾ ਕੇ ਨਾਲ ਮੇਰੀ ਪੈਂਟ ਲਵਾਤੀ ਉਹਨਾਂ ਨੇ ਤੇ ਮੇਰੀ ਵੀਡੀਓ ਬਣਾ ਲਾ ਗਏ ਕਹਿੰਦੇ ਸੀ ਸਾਡੀ ਵੀਡੀਓ ਨੈਟ ਤੇ ਪਾਵਾਂਗੇ ਅੱਛਾ ਲੈ ਕੇ ਕਰਨ ਦੀ ਹਾਂਜੀ ਤੇ ਲੋ ਤੁਸੀਂ ਉਹ ਜਨਾਨੀਆਂ ਨੂੰ ਕਦੀ ਜਾਣਦੇ ਸੀ ਨਹੀਂ ਮੈਂ ਨਹੀਂ ਜਾਂਦਾਗਾ ਮੈਂ ਤਾਂ ਪਹਿਲੀ ਵਾਰੀ ਦੇਖਿਆ ਸੀ ਉਹਨਾਂ ਦਾ ਨੰਬਰ ਕਿੱਥੋਂ ਆਇਆ ਮੈਂ ਨੰਬਰ ਉਹਨਾਂ ਨੂੰ ਪੁੱਛਿਆ ਮੇਰੀ ਗੱਲ ਹੋਈ ਸੀਗੀ ਫੋਨ ਤੇ ਲੱਗਿਆ ਤਾਂ ਨੰਬਰ ਕਿਹਨੇ ਦਿੱਤਾ ਤੇ ਕਹਿੰਦੇ ਜੀ ਮੈਨੂੰ ਕਿਸੇ ਨੇ ਨੰਬਰ ਦਿੱਤਾ ਹੈ ਤੁਹਾਡਾ ਤੇ ਕਹਿੰਦੇ ਅਸੀਂ ਇਦਾਂ ਜਾਣਾ ਹੈ ਤੇ ਇਹਨਾਂ ਨੇ ਕੀ ਕੀਤਾ ਫਿਰ ਉਹ ਮੈਂ ਮੇਰੀ ਵੀਡੀਓ ਬਣਾ ਲਊਗਾ ਮੈਨੂੰ ਨਾ ਕਹਿਣ ਲੱਗੇ ਕਿ ਆਪਣਾ ਜੋਬ ਛੱਡ ਦੇ ਤੇਰੇ ਹੈਗੇ ਆ ਪੈਸੇ ਉਹਨਾਂ ਕੋਲ ਮੰਗਵਾ ਆਪਣੇ ਦਾ ਘਰਿਆਂ ਨੂੰ ਫੋਨ ਕਰ ਜਿੱਥੋਂ ਮਰਜ਼ੀ ਫੋਨ ਕਰ ਤੈਨੂੰ ਫੇਰ ਅਸੀਂ ਛੱਡਣਾ ਤੂੰ ਪਹਿਲੇ ਆਪਣੇ ਪੈਸੇ ਮੰਗਵਾ। ਹਾਂ ਫੇਰ ਉਹਨਾਂ ਨੇ ਮੇਰੀਆਂ ਸਵਾਰੀਆਂ ਦੇ ਜਿਹਨਾਂ ਦੇ ਵੀ ਨੰਬਰ ਹੈਗੇ ਸੀਗੇ ਉਹ ਸਕੂਲ ਦੇ ਬੱਚਿਆਂ ਦੇ ਨੰਬਰ ਹੈਗੇ ਉਹਨਾਂ ਸਾਰਿਆਂ ਨੂੰ ਉਹਨਾਂ ਨੇ ਫੋਨ ਕਰਕੇ ਕਿਹਾ ਕਿ ਆਪਣਾ ਏਦਾਂ ਬੰਦੇ ਕੋ ਨਾ ਐਕਸੀਡੈਂਟ ਹੋ ਗਿਆ ਹੈ ਗੱਡੀ ਦਾ। ਗੱਡੀ ਨੂੰ ਤਾਂ ਪੁੱਛ ਨਹੀਂ ਆ ਕਿਨੇ ਕਿਹਾ ਐਕਸੀਡੈਂਟ ਹੋ ਗਿਆ। ਇਹ ਹਾਂਜੀ ਉਹਨਾਂ ਨੇ ਫੋਨ ਤੋਂ ਗੱਲ ਕੀਤੀ। ਹਾਂਜੀ ਹਾਂਜੀ। ਫੇਰ ਮੇਰੀਆਂ ਸਵਾਰੀਆਂ ਨਾਲ ਹੀ ਗੱਲਬਾਤ ਕਰ ਰਹੇ ਤੇ ਉਹਨਾਂ ਨੂੰ ਕਹਿ ਰਹੇ ਨੇ ਕਿ ਇਹਨਾਂ ਨੂੰ 10000 ਰੁਪਏ ਨਾ ਇਹਨਾਂ ਦੇ ਕੋਲੋਂ ਚ ਪਾਓ। ਇਹ ਨਾ ਇੱਥੇ ਨਾਲੇ ਕਿਸੇ ਦੀ ਲੱਤ ਤੋੜਦੀ ਉਹ ਹਸਪੀਟਲ ਹੈ ਤੇ ਆਪਣਾ ਪਿਆ 10000 ਇਹਨਾਂ ਦੇ account ਤੋਂ ਉਹਨਾਂ ਜਿਨ੍ਹਾਂ ਨੇ ਵੀ ਉਹਨੂੰ ਫੋਨ ਕਰੀ ਗਏ ਨਾ ਕਿਸੇ ਨੇ 1000 1 2 ਜਨਾਂ ਨੇ 1000 ਰੁਪਿਆ ਪਾਇਆ ਵੀ ਹੈ ਤੇ ਉਹਨਾਂ ਨੇ ਆਪਣਾ ਟ੍ਰਾਂਸਫਰ ਕਰ ਲਿਆ ਆਪਣੇ account ਤੋਂ ਹਾਂਜੀ ਹਾਂਜੀ ਛੋਟਾ ਕਿੰਨੇ ਪੈਸੇ ਲੈ ਗਏ ਇਹ ਤਾਂ ਇਹ ਮੇਰੇ ਕੋ ਭਾਈ ਆਪਣਾ 25 ਰੁਪਿਆ ਫੋਨ ਦੇ ਵਿੱਚ ਹੈਗਾ ਹੈ 3000 ਰੁਪਿਆ ਦਾ ਮੌਕੇ ਤੇ ਕਰਾਇਆ ਹੈ 1450 ਥੱਲੇ ਪਿਆ ਸੀਗਾ ਤੋਂ 250 ਰੁਪਿਆ ਉਹਨਾਂ ਨੇ ਆਪਣੇ ਅਕਾਊਂਟ ਤੇ ਟ੍ਰਾਂਸਫਰ ਕਰ ਲਿਆ ਅੱਛਾ 11500 ਮੇਰੀ ਜੇਬ ਚ ਜਾਏਗਾ ਉਹ ਵੀ ਇੰਨਾ ਕੱਢ ਲਿਆ ਹੋਰ ਕਿੰਨੇ ਪੈਸੇ ਤੇ ਹੋਰ ਮੇਰੇ ਗੱਡੀ ਦੇ ਵਿੱਚ ਕਿਸ਼ਤ ਪਈ ਹੈਗੀ ਗੱਡੀ ਦੀ ਕਿਸ਼ਤ ਹਾਂ ਉਹ ਵੀ ਉਹਨਾਂ ਕੱਢ ਲਈ ਤੁਸੀਂ ਇਹਦੇ ਖਲਾਫ ਕੰਪਲੇਨਟ ਠਾਈ ਹਾਂਜੀ ਹਾਂਜੀ ਮੈਂ ਆਪਣੇ ਆ ਥਾਂ ਵੀ ਥਾਣਾ ਡਿਵੀਜ਼ਨ ਇੱਥੇ ਕੰਪਲੇਨਟ ਲਗਾਈ ਸੀਗੀ ਤੇ ਇਹ ਹੁਣ ਕੀ ਕਹਿੰਦੇ ਪੁਲਿਸ ਤੇ ਇਹ ਪੁਲਸਵਾਲਿਆਂ ਨੂੰ ਉਹ ਉੱਥੇ ਮੌਕੇ ਦੇ ਦੋ ਖੜਿਆ ਸੀ ਇਹਨਾਂ ਨੇ ਤੇ ਦੋ ਜਨਾਨੀਆਂ ਜਿਨ੍ਹਾਂ ਨੇ ਮੈਨੂੰ ਅੰਦਰ ਖੜਿਆ ਸੀਗਾ ਤੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਤੇ ਆਪਣੇ ਭੁਲੇਆ ਹਾਂ ਦਾ ਇਥਾਨੇ ਉਹ ਮਨ ਨੂੰ ਗਏ ਹੈਗੇ ਕਿ ਅਸੀਂ ਕਰਾਨ ਕੀਤਾ ਵਾ ਇਹ ਕਹਿੰਦੇ ਸੀ ਅਸੀਂ ਪੈਸੇ ਵਾਪਸ ਕਰ ਦੋ ਹੈ ਤੇ ਮੰਗ ਇਹ ਹੋਈ ਹੈ ਜੀ ਆਪਣਾ ਇੱਕ ਦਿਓ ਗਰੋ ਹੈਗਾ ਨਾ ਉਹਨਾਂ ਹੋਰ ਵੀ ਇਹਨਾਂ ਨੇ ਕੋਈ ਵਾਰ ਦਿੱਤਾ ਦਿੱਤੀ ਹੋਣੀ ਹੈ ਮੈਂ ਤਾਂ ਕਹਿ ਰਿਹਾ ਕਿ ਉਹਨਾਂ ਨੂੰ ਇਹ ਨਾ ਇਹ ਨਾ ਬੀਬੀਆਂ ਦਾ ਗਰੋ ਹੈਗਾ ਵਾ ਇਹ ਆਪਣਾ ਇਦਾਂ ਬਲਾ ਕੇ ਇਹ ਆਪਣਾ ਇਦਾਂ ਥਾਣਕੁਨ ਕਰ ਦੇਣਾ ਹੋਰ ਵੀ ਕਹਿਣਾ ਕੀਤਾ ਹੋਏਗਾ ਇਦਾਂ ਤੈਪ ਹੋਏ ਹੋਰ ਵੀ ਲੜਿਆਂਗੇ ਹੋਏ ਹੋਣਗੇ ਤੇ ਮੈਰੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਇਹ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਇਹਨਾਂ ਨੂੰ ਆਪਣਾ ਇਹਨਾਂ ਸਜ਼ਾ ਦਿੱਤੀ ਜਾਵੇ ਜੀ ਜੀ ਘਾਟੋ ਚਾਲਕ ਪ੍ਰਭਦੀਪ ਸਿੰਘ ਨਵੀਂ ਬਸਤੀ ਦਾ ਰਹਿਣ ਵਾਲਾ ਹੀਕਸ਼ਾ ਚਲਾਉਂਦਾ ਹੈ ਇਸ ਵੱਲੋਂ ਕੰਪਲੇਂਟ ਆਈ ਹੈ ਕਿ 2 ਅਗਸਤ ਦੀ ਸ਼ਾਮ ਨੂੰ ਕੁ ਸਵਾਰੀਆਂ ਨੇ ਇਹਨੂੰ ਕਿਤੇ ਜਾਣ ਵਾਸਤੇ ਬੁਲਾਇਆ ਸੀ ਉੱਥੇ ਇਹਨਾਂ ਨਾਲ ਇਹਦਾ ਕਿਸੇ ਕੋਲੋਂ ਟਕਰਾਅ ਹੋਇਆ ਤੇ ਉੱਥੇ ਇਹ ਕਹਿ ਰਿਹਾ ਕਿ ਇਹਦੇ ਕੋਲੋਂ ਉਹਨਾਂ ਨੇ ਜ਼ਬਰਦਸਤੀ ਦੇ ਕੋਲੋਂ 2400 ਰੁਪਏ ਉਸਨੇ Google Pay ਕਰਾ ਲਏ ਕੰਪਲੇਂਟ ਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਚੰਦੀ ਕਰਗੋ ਕੀਤੀ ਜਾਵੇਗੀ ਬਲੈਕਮੇਲ ਨਹੀਂ ਬੈਲਾਈ ਬਲੈਕਮੇਲ ਜਾ ਰਹੀ ਹੈ ਤੇ ਇਹਨੂੰ ਵੈਰੀਫਾਈ ਕਰ ਰਹੇ ਹਾਂ ਜੋ ਵੀ ਗੱਲ ਸਾਹਮਣੇ ਆਏਗੀ ਉਹਦੇ ਅਨਸਾਰ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ